ਪੰਦਰਾਂ ਦਿਨਾਂ ਦੀ ਮੈਡੀਕਲ ਰਿਪੋਰਟ ਪੰਜਾਬ ਸਰਕਾਰ ਤੋਂ ਮੰਗੀ ਸੀ। dallewal ਦਾ ਮਰਨ ਵਰਤ ਅਠਵੰਜਵੇਂ ਦਿਨ 'ਚ ਦਾਖਲ ਹੋ ਚੁੱਕਿਆ ਹੈ। ਅੱਜ ਸਪੈਸ਼ਲ ਰੂਮ ਵਾਲੀ ਟਰਾਲੀ 'ਚ ਸ਼ਿਫਟ ਕੀਤੇ ਜਾਣਗੇ jagjit singh dallewal ਤੇ ਧੁੱਪ ਤੇ ਤਾਜ਼ੀ ਹਵਾ ਦੇ ਲਈ ਸਪੈਸ਼ਲ ਟਰਾਲੀ ਤਿਆਰ ਕੀਤੀ ਗਈ ਹੈ। ਫਿਲਹਾਲ ਇਹ ਟਰਾਲੀ ਅਸਥਾਈ ਤੌਰ ਤੇ ਯਾਨੀ ਕਿ ਟੈਂਪਰੇਰੀ ਤੌਰ ਤੇ ਤਿਆਰ ਕੀਤੀ ਗਈ ਹੈ, ਰੈਡੀ ਕੀਤੀ ਗਈ ਹੈ, ਕਿਉਂਕਿ ਸਟੇਜ ਨੇੜੇ ਉਹਨਾਂ ਦੇ ਰਹਿਣ ਲਈ ਵੱਖਰਾ ਇੱਕ ਸਪੈਸ਼ਲ ਰੂਮ ਤਿਆਰ ਕੀਤਾ ਜਾ ਰਿਹਾ ਹੈ, ਜਿਸ ਨੂੰ ਬਣਨ 'ਚ ਫਿਲਹਾਲ ਕੁਝ ਸਮਾਂ ਲੱਗ ਸਕਦਾ ਹੈ। ਉਦੋਂ ਤੱਕ dallewal ਇਸ ਟਰਾਲੀ 'ਚ ਹੀ ਰਹਿਣਗੇ। ਤੇ ਤਮਾਮ ਤਸਵੀਰਾਂ ਕਿਸ ਤਰੀਕੇ ਨਾਲ ਅਠਾਰਾਂ ਤਰੀਕ ਨੂੰ ਹੀ ਉਹਨਾਂ ਨੂੰ ਡ੍ਰਿਪ ਲਗਾ ਦਿੱਤੀ ਗਈ ਸੀ ਜਦੋਂ ਪ੍ਰਪੋਜ਼ਲ ਆਇਆ, ਤੇ ਅੱਜ ਇਸ ਪੂਰੇ ਮਾਮਲੇ ਨੂੰ ਲੈ ਕੇ Supreme Court 'ਚ ਅਹਿਮ ਸੁਣਵਾਈ ਹੋਏਗੀ, ਕਿਉਂਕਿ ਜਦੋਂ ਪਿਛਲੀ ਸੁਣਵਾਈ ਪੰਦਰਾਂ ਜਨਵਰੀ ਨੂੰ ਹੋਈ ਸੀ, ਉਸ ਦੌਰਾਨ Supreme Court ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੋ ਪੰਜਾਬ ਸਰਕਾਰ ਹੈ dallewal ਦੀ ਸਿਹਤ ਨੂੰ ਲੈ ਕੇ ਤਮਾਮ ਜੋ ਰਿਪੋਰਟਸ ਹੈ Supreme Court ਦੇ ਅੱਗੇ ਜੋ ਹੈ ਉਹ ਪੇਸ਼ ਕਰੇਗੀ। ਤੇ dallewal ਦੇ ਵੱਲੋਂ ਮੈਡੀਕਲ ਟ੍ਰੀਟਮੈਂਟ ਲੈਣ ਦੇ ਮਗਰੋਂ ਹੁਣ ਕਿਸਾਨਾਂ ਨੇ ਉਹਨਾਂ ਦਾ ਸੁਰੱਖਿਆ ਘੇਰਾ ਘਟਾਉਣਾ ਸ਼ੁਰੂ ਕਰ ਦਿੱਤਾ ਹੈ। ਪੁਲਿਸ ਡਿਟੇਨ ਤੋਂ ਬਚਾਉਣ ਦੇ ਲਈ ਜੋ ਟਰਾਲੀਆਂ ਨੂੰ ਵੈਲਡਿੰਗ ਜ਼ਰੀਏ ਆਪਸ 'ਚ ਜੋੜਿਆ ਗਿਆ ਸੀ, ਉਹਨਾਂ ਨੂੰ ਹੁਣ ਵੱਖਰਾ ਕੀਤਾ ਜਾ ਰਿਹਾ ਹੈ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਅੱਜ ਜੋ ਹੈ ਪੂਰੀ ਸੁਣਵਾਈ Supreme Court 'ਚ ਹੋਏਗੀ ਤੇ ਕਿਸ ਤਰੀਕੇ ਨਾਲ ਵੈਲਡਿੰਗ ਦੀ ਮਸ਼ੀਨਾਂ ਦੇ ਨਾਲ ਜੋ ਟਰਾਲੀਆਂ ਇੱਕ ਦੂਸਰੇ ਨਾਲ ਜੋੜੀਆਂ ਹੋਈਆਂ ਸੀ, ਉਸ ਨੂੰ ਕਿਤੇ ਨਾ ਕਿਤੇ ਹੁਣ ਹਟਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਜ਼ਿਕਰਯੋਗ ਹੈ ਕਿ ਕਿਸ ਤਰੀਕੇ ਨਾਲ ਛੱਬੀ ਨਵੰਬਰ ਨੂੰ ਪਿਛਲੇ ਹੀ ਸਾਲ dallewal ਨੂੰ ਡਿਟੇਨ ਕੀਤਾ ਗਿਆ ਸੀ, ਜਿਸ ਸਭ ਦੇ ਚਲਦੇ ਕਿਸਾਨਾਂ ਨੂੰ ਖਦਸ਼ਾ ਸੀ ਕਿ ਇੱਕ ਵਾਰ ਫਿਰ ਤੋਂ ਪੁਲਿਸ ਉੱਥੇ ਪਹੁੰਚ ਸਕਦੀ ਹੈ ਤੇ dallewal ਨੂੰ ਡਿਟੇਨ ਕੀਤਾ ਜਾ ਸਕਦਾ ਹੈ, ਜਿਸ ਸਭ ਦੇ ਚਲਦੇ dallewal ਦਾ ਸੁਰੱਖਿਆ ਘੇਰਾ ਕਾਫੀ ਮਜ਼ਬੂਤ ਕੀਤਾ ਗਿਆ ਸੀ। ਜੋ ਟਰਾਲੀਆਂ ਸੀ ਉਹਨਾਂ ਨੂੰ ਖਿਲਾਰ ਕੇ ਇੱਕ ਦੂਸਰੇ ਨਾਲ ਵੈਲਡਿੰਗ ਦੇ ਨਾਲ ਜੋੜਿਆ ਗਿਆ ਸੀ ਤੇ ਹੁਣ ਉਹ ਜੋ ਵੈਲਡਿੰਗ ਕੀਤੀ ਗਈ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਹਟਾਉਣ ਦਾ ਕੰਮ ਜੋ ਹੈ ਕੀਤਾ ਜਾ ਰਿਹਾ ਹੈ।
Khanauri border ਦੇ ਉੱਪਰ jagjit singh dallewal ਦੀ ਸੁਰੱਖਿਆ ਘੇਰਾ ਹੁਣ ਘਟਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ। ਜਦੋਂ jagjit singh dallewal ਨੂੰ ਡਿਟੇਨ ਕੀਤਾ ਗਿਆ ਸੀ ਤਾਂ ਉਸ ਤੋਂ ਬਾਅਦ jagjit singh dallewal ਨੂੰ ਜਿੱਥੇ ਰੱਖਿਆ ਗਿਆ ਸੀ ਉਸ ਤੋਂ ਦੋ ਸੌ ਮੀਟਰ ਦੂਰ ਜਿਹੜੇ ਕਿਸਾਨ ਨੇ ਆਪਣੀਆਂ ਸਾਰੀਆਂ ਟਰੈਲੀਆਂ ਜਿਹੜੀਆਂ ਹੈਗੀਆਂ ਨੇ ਕਿਸਾਨਾਂ ਦੇ ਵੱਲੋਂ ਜੋੜ ਕੇ ਵੈਲਡਿੰਗ ਕਰਕੇ ਮਜ਼ਬੂਤ ਜਿਹੜਾ ਸੁਰੱਖਿਆ ਘੇਰਾ ਉਹ ਬਣਾਇਆ ਗਿਆ ਸੀ। ਹਰ ਇੱਕ ਟਰਾਲੀ ਨੂੰ ਆਪਸ ਦੇ ਵਿੱਚ ਜੋੜਿਆ ਗਿਆ ਸੀ, ਵੈਲਡਿੰਗ ਕੀਤੀ ਗਈ ਸੀ ਤੇ ਸੌ ਮੀਟਰ ਦੂਰ ਦੇ ਉੱਪਰ ਕਿਸਾਨ ਆਪਣੇ ਹੱਥਾਂ ਦੇ ਵਿੱਚ ਸੋਟੀਆਂ ਲੈ ਕੇ ਦਿਨ ਰਾਤ ਪਹਿਰਾ ਦਿੰਦੇ ਸੀ। ਪਰ ਹੁਣ ਜਦੋਂ jagjit singh dallewal ਦੇ ਵੱਲੋਂ ਮੈਡੀਕਲ ਸਹਾਇਤਾ ਲੈਣੀ ਸ਼ੁਰੂ ਕਰ ਦਿੱਤੀ ਗਈ ਹੈ, ਕਿਤੇ ਨਾ ਕਿਤੇ ਕਿਸਾਨਾਂ ਦੇ ਮਨਾਂ ਦੇ ਵਿੱਚ ਜਿਹੜਾ ਹੈਗਾ ਜ਼ਰੂਰ ਜਿਹੜਾ ਹੈਗਾ ਇਸ ਤਰੀਕੇ ਦਾ ਮਾਹੌਲ ਬਣ ਗਿਆ ਕਿ ਹੁਣ Khanauri border ਦੇ ਉੱਪਰ ਕਿਸੇ ਤਰੀਕੇ ਦਾ ਖਤਰਾ ਨਹੀਂ ਹੈਗਾ, ਜਿਸ ਨੂੰ ਲੈ ਕੇ ਹੁਣ ਸੁਰੱਖਿਆ ਘੇਰਾ ਜਿਹੜਾ ਹੈਗਾ ਘਟਾਉਣਾ ਸ਼ੁਰੂ ਕਰ ਦਿੱਤਾ। ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿ ਜਿਹੜੀਆਂ ਟਰਾਲੀਆਂ ਨੂੰ ਕਿਸਾਨਾਂ ਨੇ ਆਪਣੇ ਹੱਥਾਂ ਦੇ ਨਾਲ ਵੈਲਡਿੰਗ ਕਰਕੇ ਆਪਸ ਦੇ ਵਿੱਚ ਜੋੜਿਆ ਸੀ, ਹੁਣ ਉਹੀ ਵੈਲਡਿੰਗ ਨੂੰ ਕਿਸਾਨ ਕਟਰ ਲੈ ਕੇ ਕੱਟ ਰਹੇ ਨੇ ਤੇ ਇਹ ਟਰਾਲੀਆਂ ਹੁਣ ਇਸ ਜਗ੍ਹਾ ਤੋਂ ਦੂਰ ਕੀਤੀਆਂ ਜਾਣਗੀਆਂ, ਰਸਤੇ ਖੋਲ੍ਹੇ ਜਾਣਗੇ। ਤਾਂ ਜਿਹੜੇ Khanauri border ਦੇ ਰਸਤੇ jagjit singh dallewal ਦੇ ਕੋਲੇ ਜਾਣ ਤੋਂ ਬਿਲਕੁਲ ਰੋਕੇ ਗਏ ਸੀ। ਹਰ ਇੱਕ ਜਗ੍ਹਾ ਦੇ ਉੱਪਰ ਟਰਾਲੀਆਂ ਦੇ ਨਾਲ ਰਾਹ ਬੰਦ ਕੀਤੇ ਗਏ ਸੀ। ਸਿਰਫ ਇੰਨੀ ਕੁ ਜਗ੍ਹਾ ਰੱਖੀ ਗਈ ਸੀ ਜਿੱਥੋਂ ਇਕੱਲਾ ਬੰਦਾ ਆ ਸਕੇ ਤੇ ਸਿਕਿਉਰਿਟੀ ਗਾਰਡ, ਜਿਹੜੇ ਸੁਰੱਖਿਆ ਕਰਮੀ ਕਿਸਾਨ ਖੜੇ ਹੋਏ ਨੇ, ਉਹਦੀ ਵੈਰੀਫਿਕੇਸ਼ਨ ਕਰਕੇ ਉਹਨੂੰ ਅੰਦਰ ਆਉਣ ਦੇ ਦੇਣ। ਤਾਂ ਜਿਹੜਾ ਹੁਣ ਉਹ ਟਰਾਲੀਆਂ ਨੇ ਜਿਹੜੀਆਂ ਆਪਸ 'ਚ ਜੋੜੀਆਂ ਗਈਆਂ ਸੀ, ਹੁਣ ਉਹਨਾਂ ਨੂੰ ਕਟਰ ਦੇ ਨਾਲ ਉਸ ਵੈਲਡਿੰਗ ਨੂੰ, ਉਸ ਸੁਰੱਖਿਆ ਘੇਰੇ ਨੂੰ ਕੱਟ ਕੇ ਦੂਰ ਕੀਤਾ ਜਾ ਰਿਹਾ।
ਪੰਜ ਛੇ ਟਰਾਲੀਆਂ ਵੜਤੀਆਂ ਸਰ।
ਪੰਜ ਛੇ?
ਹਾਂਜੀ ਹਾਂ।
ਤਾਂ ਇਹ ਕਿੰਨੀ ਕਿੰਨੀ ਜਗ੍ਹਾ ਇੱਕ ਇੱਕ ਟਰਾਲੀ ਨੂੰ ਵੈਲਡਿੰਗ ਕੀਤਾ ਹੋਇਆ ਸੀ?
ਇਹ ਹਰੇਕ ਕੱਲੀ ਕੱਲੀ ਟਰਾਲੀ, ਦੋ ਦੋ ਟਰਾਲੀ ਨੂੰ ਵੈਲਡਿੰਗ ਕੀਤਾ ਹੋਇਆ ਸੀ ਜੀ।
ਅੱਛਾ, ਹੁਣ ਸਾਰਾ ਸੁਰੱਖਿਆ ਘੇਰਾ ਜਿਹੜਾ ਤੁਸੀਂ ਬਣਾਇਆ ਸੀ, ਇਹ ਖਤਮ ਕਰੋਗੇ?
ਖੋਲਣ ਲੱਗਿਆ ਜੀ। ਹਾਂਜੀ।
ਤਾਂ ਇਹ ਫਿਲਹਾਲ ਜਿਹੜੀਆਂ ਟਰਾਲੀਆਂ ਨੇ, ਜਿਹੜੇ ਸੁਰੱਖਿਆ ਘੇਰਾ ਕਿਸਾਨਾਂ ਦੇ ਵੱਲੋਂ ਇੱਥੇ ਕੀਤਾ ਹੋਇਆ ਸੀ, ਉਹ ਹਟਾਇਆ ਜਾ ਰਿਹਾ, ਕਿਉਂਕਿ ਜਦੋਂ jagjit singh dallewal ਨੂੰ ਮੀਟਿੰਗ ਮਿਲ ਗਈ ਹੈ ਚੌਦਾਂ ਫਰਵਰੀ ਦੀ, ਜਿਸ ਤੋਂ ਬਾਅਦ ਮੈਡੀਕਲ ਸਹਾਇਤਾ ਜਿਹੜੀ ਹੈਗੀ ਆ ਉਹਨਾਂ ਦੇ ਵੱਲੋਂ ਲੈਣੀ ਸ਼ੁਰੂ ਕਰ ਦਿੱਤੀ ਗਈ, ਤਾਂ ਹੁਣ ਕਿਤੇ ਨਾ ਕਿਤੇ ਕਿਸਾਨ ਚਿੰਤਾ ਤੋਂ ਬਾਹਰ ਨੇ। ਤੇ ਜਿਹੜਾ ਸੁਰੱਖਿਆ ਘੇਰਾ ਪਹਿਲਾਂ ਜ਼ਿਆਦਾ ਮਜ਼ਬੂਤ ਸੀ, ਹੁਣ ਉਹ ਉਸ ਤਰੀਕੇ ਦਾ ਨਹੀਂ। ਇਹ ਵੈਲਡਿੰਗ ਕੱਟ ਕੇ ਜਿਹੜੀਆਂ ਟਰਾਲੀਆਂ ਨੇ ਲਾਈਆਂ ਜਾਣਗੀਆਂ, ਪਰ ਜਿਹੜੀ ਪੱਕੇ ਬੰਦ ਕੀਤੇ ਹੋਏ ਸੀ, ਹੁਣ ਉਹ ਕਿਸਾਨ ਖੁਦ ਆਪਣੇ ਹੱਥੀਂ ਖੋਲ ਰਹੇ ਨੇ।